ਚਾਹ ਲਿਆਂਦੀ, ਚੀਨੀ ਮੁੱਕ ਗਈ, ਚੀਨੀ ਲਿਆਂਦੀ, ਚਾਹ ਮੁੱਕ ਗਈ, ਤੇ ਪਜਾਮਾ ਲਿਆਂਦਾ, ਕੱਛਾ ਮੁੱਕ ਗਿਆ, ਪਾਟ ਗਿਆ ਮਤਲਬ, ਹਨਾ? ਉਹ ਗੱਲ ਹੋ ਰਹੀ ਆਪਣੇ ਨਾਲ ਤਾਂ ਗਾਇਸ। ਵਾਲ ਜਿਹੇ ਹੁੰਦੇ।
प्यार कोनी करे, मतलब कोन देवे, आपके डैडी ने देवे यार।
ਪੂਰੇ ਮਜ਼ੇ ਹੈ ਨਾ ਜ਼ਿੰਦਗੀ ਦੇ। ਆਈਫੋਨ ਕੋਲੇ ਹੈ, ਅੱਗ ਕੋਲੇ ਹੈ ਤੇ ਰਜਾਈ ਵੀ ਕੋਲੇ ਹੈ, ਹਨਾ? ਹਨਾ? ਇਹ ਵਲੌਗ ਦੇ। ਹੈਲੋ ਗਾਇਸ, ਕੀ ਹਾਲ ਚਾਲ ਹੈ ਸਾਰਿਆਂ ਦੇ? ਉਮੀਦ ਕਰਦੇ ਆ ਵਧੀਆ ਹੋਣਗੇ ਸਾਰੇ, ਤੇ ਆਪਾਂ ਵੀ ਵਧੀਆ ਹੈ ਜੀ, ਇੱਕਦਮ ਫਸਟ ਕਲਾਸ ਹੈ। ਤੇ ਇਸ ਨਵੀਂ ਵੀਡੀਓ ਦੇ ਵਿੱਚ ਸਵਾਗਤ ਕਰਦੇ ਆ ਸਾਰਿਆਂ ਦਾ। ਤੇ ਆ ਸਨਾ ਦੇਖੋ ਜੀ, ਸਵੇਰੇ ਸਵੇਰੇ ਕੀ ਖਾਈ ਜਾਂਦੀ ਹੈ। ਆਹ ਭਾਈ ਆਇਆ ਸੀ, ਆ ਵਾਲ ਜੇ ਲਏ ਨੇ। ਇਹ ਦੱਸਿਓ ਕਮੈਂਟ ਕਰਕੇ ਕਿਹਨੇ ਕਿਹਨੇ ਖਾਧੇ ਆ ਵਾਲ ਜੇ ਇਹ।
ਗਾਇਸ, ਮੈਨੂੰ ਤਾਂ ਦੇ ਹੀ ਨਹੀਂ ਦਿੰਦੀ।
ਇਹ ਦੇਖੀ, ਦੇਖੀ।
ਮੈਨੂੰ ਨਹੀਂ ਦਿੰਦੀ, क्या करे? दे दे, एक मिनट दे।
ਹਾਂ, ਦੇ ਦੇ ਬੇਟਾ, ਦੇ ਦੇ ਮੰਮੀ। ਮੰਮਾ ਨੂੰ ਦੇ ਦੇ ਬੇਟਾ, ਮੰਮਾ ਨੂੰ, ਮੰਮਾ ਨੂੰ, ਮੰਮਾ ਨੂੰ ਦੇ ਦੇ। ਦੇ ਦੇ ਬੇਟਾ ਮੰਮਾ ਨੂੰ ਯਾਰ, ਐਂ ਕਿਉਂ ਕਰਦਾ ਯਾਰ? ਦੇ ਦੇ ਖੰਡਾ, ਦੇ ਦੇ ਮੰਮਾ ਨੂੰ। ਸਵਾਦ ਹੈ? ਸਵਾਦ ਹੈ ਕਿ ਮਿੱਠਾ ਹੈ? ਮਿੱਠਾ ਹੈ। ਮਿੱਠਾ ਹੁੰਦਾ ਹੈ, ਵਾਲ ਜੇ ਮਿੱਠੇ ਹੁੰਦੇ ਤਾਂ, ਹੈਂ? ਆਹ ਦੇਖਿਓ ਗਾਇਸ, ਕਿਵੇਂ ਹੋ ਰਹੀ ਹੈ, ਦੇਖ ਖਾਣ ਵਾਸਤੇ।
ਦੇ ਦੇ।
ਖਾਣ ਵਾਸਤੇ ਦੇਖੋ ਕਿਵੇਂ ਹੋ ਰਹੀ ਹੈ। ਉਹ ਬਾ, ਸਾਰੇ ਪਾ ਗਈ ਮੂੰਹ 'ਚ। ਸਾਰੇ, ਸਾਰਾ ਮੂੰਹ 'ਚ ਪਾ ਗਈ। ਗਾਇਸ, ਕਮੈਂਟ ਕਰਕੇ ਦੱਸਿਓ ਕਿਹਨੇ ਕਿਹਨੇ ਖਾਧਾ ਇਹ ਵਾਲ ਜਿਹਾ। ਆ ਜਾ ਅੱਗ ਜਗਾ ਛੇਤੀ, ਹੈਲੋ। ਅੱਗ ਜਗਾ, ਅੱਗ ਜਗਾ ਲਾ, ਖੜੀ ਹੋ ਜਾ।
दे दे यार, थोड़ा सा।
ਦੇ ਦੇ ਬੇਟਾ, ਦੇ ਦੇ ਸਨਾ ਯਾਰ, ਐਂ ਕਿਉਂ ਕਰਦਾ ਯਾਰ?
थोड़ा सा दे दे, कोन खाऊं ज्यादा।
ਉਹ ਭੱਜ ਗਈ। ਨਹੀਂ ਚੱਲ, ਮੈਨੂੰ ਤਾਂ ਖਵਾ ਦੇ ਥੋੜਾ ਯਾਰ। ਲੈ, ਹੱਥ ਨਾਲ ਦੇਊਗੀ।
मैं तो कोनी आता।
ਲੈ, ਮੈਂ ਦੇ ਦੇ, ਮੈਂ ਦੇ। ਓਹੋ, ਥੱਲੇ ਡੇਗਤਾ ਯਾਰ ਉਹ। ਮੈਂ ਨਹੀਂ ਖਾਂਦਾ ਥੱਲੇ ਵਾਲਾ ਯਾਰ, ਤੂੰ ਖਾ ਜਾ। Thank you, thank you. ਆਹ ਦੇਖੋ ਗਾਇਸ, ਥੋੜਾ ਇੰਨਾ ਕੁ ਦਿੱਤਾ ਜੀ ਗਾਇਸ ਮੈंਨੇ। ਲੈ। ਮੂੰਹ ਦੇ ਵਿੱਚ ਜਾ ਕੇ ਤਾਂ ਪਤਾ ਨਹੀਂ ਲੱਗਦਾ ਵੀ ਹੈਗਾ ਕਿ ਨਹੀਂ। ਹੈਂ, ਵਾਲ ਜੇ ਹੁੰਦੇ।
प्यार कोनी करे, मतलब कोन देवे, आपके डैडी ने देवे यार।
ਨਾ ਕਰ, ਨਾ ਕਰ, ਖਾ ਲੈਣ ਦੇ ਵਿਚਾਰੀ ਨੂੰ, ਖਾ ਲੈਣ ਦੇ। ਆ ਕੀ ਹੋ ਗਿਆ ਓਏ? ਸਾਰੇ ਤੋੜਤਾ ਡੰਗਾ ਇਹਦਾ। ਆ ਕੀ ਕਰਿਆ? ਪਤਾ ਹੀ ਨਹੀਂ ਲੱਗਦਾ, ਮੂੰਹ ਦੇ ਵਿੱਚ ਜਾ ਕੇ ਤਾਂ ਇਹ ਸਾਰੇ ਖਤਮ ਹੀ ਹੋ ਜਾਂਦਾ ਡੰਗਾ।
ਚਾਂਦੀ ਵਾਲਾ ਵਧੀਆ ਦਾ।
हैं?
ये बटन लगाइए था।
कोट को बटन है बेटा।
मैं कह दादा पैसा काट के दे। अब को लगा बेटा, बाद में लगा के दे।
मैं पता नहीं बट्ठा बेच लिया।
ਆਏ ਹਾਏ, ਸਾਰੇ ਦਿਨ ਪੈਸੇ, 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 ਪੈਸੇ। ਸਨਾ।
मैं के कुणाल ने, वो कुणाल नहीं है, बोले कि का मोती का ले गया।
हाँ।
मैं के मोदी का ले गया, मोती का ले गया। अरे बटन लग गया।
ਗਾਇਜ਼, ਹੁਣ ਆਪਾਂ ਜਾ ਰਹੇ ਹਾਂ ਜੀ ਚਾਹ ਚੀਨੀ ਲੈਣ, ਤੇ ਚਾਹ ਮੁੱਕ ਗਈ, ਚੀਨੀ ਵੀ ਮੁੱਕ ਗਈ, ਤੇ ਹੁਣ ਦੁਕਾਨ ਤੋਂ ਲੈ ਕੇ ਆਉਣੇ ਆ। ਸਨਾ ਤੇ ਕੁਨਾਲ ਆਪਣੇ ਨਾਲ ਜਾ ਰਹੇ ਨੇ। ਇਹਨੇ ਟੋਪੀ ਨਹੀਂ ਲੈ ਰੱਖੀ। ਦੇਖੋ ਗਾਇਜ਼, ਕਿੰਨੀ ਠੰਡ ਹੈ। ਹਾਂ, ਟੋਪੀ ਕਿੱਥੇ ਹੈ ਸਨਾ ਤੇਰੀ? ਹਾਂ, ਤੇ ਠੰਡ ਵੀ ਇੰਨੀ ਹੈ ਗਾਇਜ਼ ਵੀ ਬਹੁਤ ਜ਼ਿਆਦਾ ਠੰਡ ਹੈ। ਤੇ ਹਾਂ, ਓਏ ਆ ਗਿਆ ਓਏ, ਚੱਲ ਚੱਲ ਉਧਰ, ਚੱਲ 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 ਭੱਜ, ਚੱਲ ਚੱਲ, ਖੜ ਜਾ, ਚੱਲ। ਚਲੋ ਚਲੋ ਚਲੋ। ਮਗਰ ਹੀ ਆ ਗਿਆ ਗਾਇਜ਼, ਉਹ ਸੂਰਿਆ ਮਗਰ ਹੀ ਆ ਗਿਆ ਆਪਣੇ। ਓਏ ਆਹ ਖੰਡ ਦੇ ਯਾਰ, 100 ਦੀ ਖੰਡ ਦੇ ਦੇ ਤੇ 100 ਦਾ ਗੁੜ ਦੇ ਦੇ। ਓ ਭਾਵੇਂ ਚੱਲ ਉਧਰ। ਹੈਂ? 100 ਦੀ ਖੰਡ, 100 ਦਾ ਗੁੜ।
ਤੂੰ ਇਹਨੂੰ ਬੰਦ ਕਰ ਲੈ ਪਹਿਲਾਂ।
ਕਿਉਂ ਕਰ ਲੈ?
ਕਾਕਾ ਬਈ।
ਲੈ, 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 ਲੈ ਦਾਦਾ। ਹਾਂ, ਕੀ ਲਿਆ ਕੁਨਾਲ? ਚਿਪਸ ਲਏ। ਤੇ ਤੂੰ ਸਨਾ, ਤੂੰ ਨਹੀਂ ਲਿਆ ਓਏ? ਤੂੰ ਨਹੀਂ ਲਿਆ ਸਨਾ? ਓ ਸਨਾ। ਦੇ ਯਾਰ, ਕਿੱਧਰ ਗਿਆ ਉਹ? ਅੱਛਾ, ਕੱਲ੍ਹ ਆਇਆ ਸੀਗਾ ਭਾਨਾ ਸਿੱਧੂ? ਅੱਛਾ, ਕਿ ਭਾਨਾ ਸਿੱਧੂ ਆਇਆ, ਮਿਲਾਉਣਾ ਸੀ ਯਾਰ ਤੂੰ ਕੱਲ੍ਹ ਸਾਨੂੰ।
ਤੇਰਾ ਨੰਬਰ ਹੈ ਨਹੀਂ ਬਈ ਮੇਰੇ ਕੋਲ, ਤੇ ਨਹੀਂ ਮੈਂ।
ਆ ਲੈ ਓਏ। ਹੋਰ ਕੀ ਹੈ? ਮਿਲਣਾ ਸੀਗਾ, ਹੈਂ?
ਕਿੰਨੇ ਕੱਟਣੇ ਆ, ਇਹਨੂੰ ਬੰਦ ਕਰ ਲੈ।
ਆਵੇ ਨਾਲ ਆਇਆ ਤੁਹਾਡਾ ਪਾਰਟੀ ਕਰਨ ਲੈ।
ਕਿੰਨੇ ਕੱਟਣੇ ਆ?
ਹਾਂਜੀ ਗਾਇਸ, ਚਾਹ ਚੀਨੀ ਲੈ ਕੇ ਤੇ ਆਪਾਂ ਆ ਗਏ ਹਾਂ ਜੀ। ਆਹ ਦੇਖੋ ਗਾਇਸ, ਇੰਨਾ ਡੰਗਾ ਲੈ ਕੇ ਆਏ ਆ। ਤੇ ਉਹ ਇੱਕ ਫਿਲਮ ਦੇ ਵਿੱਚ ਆਖਿਆ ਹੋਇਆ ਨਾ ਗਾਇਸ, ਉਹ ਗੱਲ ਸੱਚੀ ਹੈ, ਜਦੋਂ ਆਂਹਦੇ ਚਾਹ ਲਿਆਂਦੀ ਚੀਨੀ ਮੁੱਕ ਗਈ, ਚੀਨੀ ਲਿਆਂਦੀ ਚਾਹ ਮੁੱਕ ਗਈ, ਜੇ ਪਜਾਮਾ ਲਿਆਂਦਾ ਕੱਛਾ ਮੁੱਕ ਗਿਆ, ਪਾਟ ਗਿਆ ਮਤਲਬ, ਹਨਾ, ਉਹ ਗੱਲ ਹੋ ਰਹੀ ਹੈ ਆਪਣੇ ਨਾਲ ਤਾਂ ਗਾਇਸ। ਇੱਥੇ ਇਹਨੂੰ ਇੱਥੇ ਰੱਖ ਦਿੰਦੇ ਆਪਾਂ। ਤੇ ਆਹ ਦਾਲ ਲੈ ਕੇ ਆਏ ਜੀ, 20 ਰੁਪਏ ਦੀ ਦਾਲ ਲੈ ਕੇ ਆਏ ਤੇ ਦਾਲ ਬਣਾਵਾਂਗੇ ਅੱਜ ਮਸਤ।
ਕੀ ਕਰੀ ਜਾਂਦੇ ਓਏ? ਕਿੰਨੇ ਦੇਣਾ ਗੰਨ? ਗੰਨ ਤੋਂ ਕੀ ਕਰਾਉਣਾ ਯਾਰ ਤੂੰ? ਹਨੇਰਾ ਵਾਹਵਾ ਹੋ ਗਿਆ ਗਾਇਸ, ਹੁਣ ਆਟਾ ਕੋ ਨਹੀਂ ਆਂਦੀ। ਲੈ ਆ ਦਾਲ ਫੜ।
ਦਾਲ ਤੇ ਕੌਣ ਮੈਂ ਦਾਲ।
ਔਰ ਦਾਲ ਬਣਾ ਲੈਨੇ, ਹੋਰ ਕੀ ਹੈ, ਹੋਰ ਕੀ ਬਣਾਉਣਾ ਹੈ?
ਇੰਨੇ ਰੱਖ ਲਿਆ ਕਰ, ਬਾਅਦ
ਹੈਂ? ਅੱਛਾ। ਉਹ ਇਹਨੂੰ ਉਹ ਆਪਣੇ ਉੱਥੇ ਰਾਹ 'ਚ ਉਹ ਕੁੱਤੀ ਖਾ ਗਈ ਸੀਗੀ ਇਹਨੂੰ।
ਕਿੰਨੇ?
ਸੂਰਿਆ ਨੂੰ।
ਫਿਰ?
ਫਿਰ ਕੀ ਲੱਗ ਗਿਆ ਤੇ ਚਾਂ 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 ਕਰਨ ਲੱਗ ਗਿਆ। ਹਾਂ, ਸਹੀ ਕਰਦਾ ਹੈ। ਹੈਂ?
ਛੁਟਾਇਆ ਕੌਣ?
ਛੁਡਾਇਆ ਤਾਂ ਕਿਹਨੇ, ਮੈਂ ਹੀ ਛੁਡਾਇਆ। ਮੈਂ ਕਿਹਾ, ਚੱਲ ਚੱਲ ਚੱਲ। ਹਾਏ, ਉਹ ਰਾਹ 'ਚ ਅਸੀਂ ਰਿਕਾਰਡ ਨਹੀਂ ਕਰ ਸਕੇ ਤੇ ਇੱਕਦਮ ਚਾਂਸ ਜਿਹਾ ਹੋ ਗਿਆ। ਅੱਗ ਜਗਾ ਬੇਟਾ ਓਏ। ਓਏ, ਇਹਦਾ ਕੀ ਹੈ ਯਾਰ? ਉਹ ਨਕਲੀ ਪਿਸਤੌਲ ਹੈ ਯਾਰ ਇਹਦਾ।
ਇਹ ਦੇ ਦੇ।
ਨਕਲੀ ਪਿਸਤੌਲ ਹੈ ਬੇਟਾ। ਆ ਜਾ ਉਧਰ, ਉਧਰ ਬਹਿਨੇ ਓਏ। ਆਇਆ ਕੁਨਾਲ, ਉਧਰ ਬਹਿਨੇ ਬਾਹਰ ਭੱਠੀ ਕੋਲੇ। ਆਇਆ, ਭੱਠੀ ਕੋਲੇ ਬੈਠਦੇ ਇੱਥੇ। ਇੱਥੇ ਤਪਦੇ। ਅੱਗ ਜਗੀ ਜਾਂਦੀ ਵਧੀਆ ਮਸਤ। ਭਾਈ। ਹੈਂ? ਨਾ ਬੇਟਾ, ਮੇਰੇ ਨਾ ਮਾਰ ਯਾਰ, ਆਏਂ ਮੇਰੇ ਕਿਉਂ ਮਾਰਦਾ ਯਾਰ ਤੂੰ? ਹੈਂ? ਓਏ, ਹਟ ਜਾ ਕੁਨਾਲ ਯਾਰ। ਅੱਗੇ ਕਰਦੇ ਹਾਂ। ਪਰੇ, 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 ਪਰੇ। ਆ ਟੀਵੀ ਊਂ ਹੀ ਚੱਲੀ ਜਾਂਦਾ ਓਏ। ਆ ਦੇਖੋ ਗਾਇਸ, ਟੀਵੀ ਊਂ ਹੀ ਚੱਲਦਾ ਰਹਿੰਦਾ ਸਾਰਾ ਦਿਨ ਹੀ। ਬੰਦ ਕਰ ਦਿੰਦੇ ਆ ਇੱਥੇ। ਬੰਦ ਹੋ ਗਿਆ। ਹਾਂ। ਓਏ ਹਟ ਜਾ, ਹਟ ਜਾ। ਨਾ ਕਰੋ ਬੇਟਾ, ਨਾ ਕਰੋ ਯਾਰ, ਸਨਾ ਦੇਖੀ ਮੇਰੇ ਨਾ ਮਾਰੀਂ। ਕੀ?
ਪਹਿਲਾਂ ਰੋਟੀ ਬਣਾਓ ਕਿ ਸਬਜ਼ੀ ਬਣਾਓ?
ਦਾਲ ਉਸ ਤੇ ਰੱਖ ਦੇ, ਮਤ ਗੈਸ ਤੇ ਰੱਖ ਦੇ ਦਾਲ।
ਦਾਲ?
ਹੋਰ ਦਾਲ ਗੈਸ ਤੇ ਰੱਖ ਦੇ।
ਚੁੱਲ੍ਹਾ ਵਧੀਆ ਬਣਾਈ।
ਹੈਂ?
ਵਧੀਆ ਬਣਾਈ ਚੁੱਲ੍ਹਾ।
ਚੁੱਲ੍ਹੇ ਤੇ ਫਿਰ ਟਾਈਮ ਜ਼ਿਆਦਾ ਲੱਗ ਜਾਏ ਫਿਰ, ਹੈ ਨਾ?
ਰੋਟੀ ਤਾਂ ਆਪਾਂ ਹੀ ਬਣਾ ਦਿਆਂਗਾ 2 ਮਿੰਟ।
ਹੈਂ?
ਮਿੰਟ में ਬਣਾ ਦਿਆਂਗਾ ਰੋਟੀ ਤਾਂ ਦਵਾ ਦਵ।
ਠੀਕ ਹੈ ਫਿਰ, ਠੀਕ। ਹਟ ਜਾਓ ਸਨਾ, ਹਟ ਜਾਓ ਯਾਰ। ਹੈਂ? ਖੜ ਜਾ ਕਰਾ। ਕਿਆ? ਹਾਂਜੀ ਗਾਇਸ, ਚਾਚਾ ਆਇਆ ਨਹੀਂ ਕਿਤੇ? ਆਇਆ ਨਹੀਂ ਅਜੇ? ਮੋਟੂ ਕਿੱਥੇ ਹੈ? ਮੋਟੂ ਓਏ, ਓ ਮੋਟੂ। ਓ ਲੈ, ਲੈ ਲਓ। ਰਜਾਈ ਲੈ ਰੱਖੀ ਗਾਇਸ ਨੇ ਇੱਕ ਤਾਂ, ਤੇ ਇੱਕ ਆਹ ਬੱਠਲ ਧਰ ਰੱਖਿਆ ਅੱਗ ਦਾ, ਦੇਖੋ <laughs> ਸੇਕੀ ਜਾਂਦਾ ਬਸ, ਨਾਲੇ ਪਤਾ ਨਹੀਂ ਕੀ ਦੇਖੀ ਜਾਂਦਾ ਫੋਨ ਦੇ ਵਿੱਚ ਸਾਰਾ ਦਿਨ, ਫੋਨ ਦੇ ਵਿੱਚ ਹੀ ਵੜਿਆ ਰਹਿੰਦਾ ਸਾਰਾ ਦਿਨ ਹੀ। ਹਾਂ ਓਏ, ਦਿਖਾਈਂ ਆਪਣੇ ਉਹ ਚੁੰਨੀ ਭਰਤੀ ਇੱਕ, ਕਾਹਦੇ ਨਾਲ ਭਰੀ ਹੈ? ਹੈਂ? ਸੇਟੇ ਨਾਲ? <laughs> ਇਹਨੂੰ ਗਾਇਜ਼ ਹੋ ਰਿਹਾ ਜ਼ੁਕਾਮ ਤੇ ਉਹ ਚਾਚੀ ਹੋਰੀ ਆਂਦੇ ਵੀ ਨੇ, ਇੱਕ ਤਾਂ ਚੁੰਨੀ ਭਰਤੀ ਐ ਪੂੰਝ ਪੂੰਝ। ਉਹ ਦੇਖੋ, ਹੱਸੀ ਆਂਦਾ ਹੁਣ। ਬੱਠਲ ਤਾਂ ਮਸਤ ਰੱਖ ਰੱਖਿਆ ਨਾ ਗਾਇਜ਼, ਆ ਦੇਖੋ, ਬਹੁਤ ਹੀ ਮਸਤ ਹੈ। ਐਂ ਬੈਠ ਕੇ ਸੇਕਦੇ ਨਾਲੇ, ਆਹਾ ਹਾ, ਨਾਲੇ ਇਹ ਤਾਂ ਜ਼ਿੰਦਗੀ ਦੇ ਪੂਰੇ ਮਜ਼ੇ ਲਈ ਜਾਂਦਾ ਹੈ ਨਾ, ਪੂਰੇ ਮਜ਼ੇ, ਪੂਰੇ ਮਜ਼ੇ ਹੈ ਨਾ ਜ਼ਿੰਦਗੀ ਦੇ। ਆਈਫੋਨ ਕੋਲੇ ਹੈ, ਅੱਗ ਕੋਲੇ ਹੈ ਤੇ ਰਜਾਈ ਵੀ ਕੋਲੇ ਹੈ, ਹੈ ਨਾ, ਹੈ ਨਾ? ਇਹ ਵਲੌਗ ਦੇ ਵਿੱਚ ਆਉਣਾ ਨਹੀਂ ਚਾਹੁੰਦਾ ਗਾਇਜ਼ ਇਹ, ਤੇ ਕਿਉਂਕਿ ਇਹਨੂੰ ਵੀ ਇਧਰੋਂ ਤਾਂ ਆਪਣੇ
कान का सेडा जाके भरती वा।
ਹੈਂ?
एक तो तू तो नहीं भरती रात मेरी।
ਅੱਛਾ।
रात ने काका पोती पकड़ रखे। रात को ले बैठे।
ਹੁਣ ਗਾਇਜ਼ ਮੂੰਹ ਲੁਕੋਈ ਜਾਂਦਾ, ਦੇਖੋ, ਹੁਣ ਸ਼ਰਮ ਵੀ ਆਉਂਦੀ ਇਹਨੂੰ। ਆਹਾ, ਇਹ ਤਾਂ ਕੰਮ ਵਧੀਆ ਕਰ ਰੱਖਿਆ ਤੂੰ ਮੋਟੂ, ਇਹ ਤਾਂ ਕੰਮ ਵਧੀਆ ਤੇਰਾ, ਇੱਕਦਮ ਇੱਕ ਨੰਬਰ ਕੰਮ ਹੈ ਇਹਦਾ, ਹੈ ਨਾ? ਦਿਖਾਈ ਕਿੱਥੇ ਜੇ ਹੁਣ ਤਾਂ ਇਹ ਨਹੀਂ ਮਿਲਦਾ। ਚਲੋ ਓਕੇ ਗਾਇਜ਼, ਮਿਲਦੇ ਹਾਂ ਜੀ ਕਿਸੇ ਅਗਲੇ ਵਲੌਗ ਦੇ ਵਿੱਚ। ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ ਜੀ, ਕਿਉਂਕਿ ਹਨੇਰਾ ਬਹੁਤ ਹੋ ਗਿਆ, ਆਥਣ ਹੋ ਗਿਆ, ਤੇ ਹੁਣ ਐਡਿਟ ਕਰਦੇ ਹਾਂ ਵਲੌਗ ਨੂੰ। ਤੇ ਮਿਲਦੇ ਹਾਂ ਜੀ ਹੋਰ ਵਲੌਗ ਦੇ ਵਿੱਚ। Bye bye, take care and good bye.